ਕੇਂਦਰ ਸਰਕਾਰ ਵੱਲੋਂ ਬਣਾਏ ਗਏ ਖੇਤੀਬਾੜੀ ਕਾਨੂੰਨ ਖਿਲਾਫ Punjab ਦੇ ਕਿਸਾਨਾਂ ਦਾ ਮੋਰਚਾ ਲਗਾਤਾਰ ਜਾਰੀ ਹੈ। ਇਹ ਮੋਰਚਾ ਦਿੱਲੀ ਚਲੋ ਅੰਦੋਲਨ ਦੇ ਨਾਮ ਨਾਲ ਦਿੱਲੀ ਪਹੁੰਚਿਆ ਹੋਇਆ ਹੈ, ਜਿੱਥੇ ਲਗਾਤਾਰ ਕਈ ਦਿਨਾਂ ਤੋਂ ਕਿਸਾਨ ਕੇਂਦਰ ਸਰਕਾਰ ਖਿਲਾਫ ਖੇਤੀ ਕਾਨੂੰਨ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਦੀ ਇਸ ਲੜਾਈ ਨੂੰ Punjab ਦੇ ਕਲਾਕਾਰਾਂ ਵੱਲੋਂ ਵੀ ਵੱਧ ਚੜ੍ਹ ਕੇ ਸਹਿਯੋਗ ਮਿਲ ਰਿਹਾ ਹੈ। ਪੰਜਾਬੀ ਕਲਾਕਾਰ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿੱਲੀ ਵਿੱਚ ਆਪਣੀ ਮੰਗ ਨੂੰ ਲੈ ਕੇ ਰੋਸ ਮੁਜ਼ਾਹਰਾ ਕਰ ਰਹੇ ਨੇ। Punjab ਦੇ ਕਈ ਨਾਮੀ ਕਲਾਕਾਰ ਦਿੱਲੀ ਵਿੱਚ ਪਹੁੰਚ ਚੁੱਕੇ ਨੇ ਤੇ ਕਈ ਪਹੁੰਚ ਰਹੇ ਨੇ। ਉਧਰ ਹੀ ਦੂਜੇ ਪਾਸੇ ਅੰਦੋਲਨ ਕਰ ਰਹੇ ਇਹਨਾਂ ਕਿਸਾਨਾਂ ਦੇ ਖਿਲਾਫ bollywood ਦੇ ਕੁਝ ਨਾਮ ਜਿਵੇਂ ਕਿ kangana ranaut ਤੇ ਪਾਇਲ ਰੋਹਾਤਗੀ ਟਿੱਪਣੀਆਂ ਲਗਾਤਾਰ ਕਰ ਰਹੀਆਂ ਨੇ, ਜਿਨ੍ਹਾਂ ਦਾ ਮੂੰਹ ਤੋੜ ਜਵਾਬ ਪੰਜਾਬੀ ਕਲਾਕਾਰਾਂ ਵੱਲੋਂ ਦਿੱਤਾ ਜਾ ਰਿਹਾ ਹੈ। ਅਦਾਕਾਰਾ ਪਾਇਲ ਰੋਹਾਤਗੀ ਨੇ ਹਾਲ ਹੀ ਵਿੱਚ ਇੱਕ ਵੀਡੀਓ ਜਾਰੀ ਕਰ ਕਿਸਾਨਾਂ ਤੇ diljit dosanjh ਖਿਲਾਫ ਟਿੱਪਣੀ ਕੀਤੀ ਹੈ, ਜਿਸ ਦਾ ਜਵਾਬ ਹੁਣ ਗਾਇਕ sidhu moosewala ਨੇ ਪਾਇਲ ਰੋਹਾਤਗੀ ਨੂੰ ਦਿੱਤਾ ਹੈ। ਸਿੱਧੂ ਨੇ ਲਾਈਵ ਆ ਕੇ ਕਿਸਾਨਾਂ ਦਾ ਪੱਖ ਰੱਖਿਆ ਅਤੇ ਪਾਇਲ ਰੋਹਾਤਗੀ ਨੂੰ ਕਿਹਾ ਕਿ ਸਾਨੂੰ ਕਿਸੇ bollywood ਦੀ ਜ਼ਰੂਰਤ ਨਹੀਂ ਹੈ।
ਤੇ ਉਹ ਵੀਡੀਓ ਸੀਗੀ ਆ, ਕੋਈ ਸੀਗੀ ਪਾਇਲ ਰੋਹਤਾਂਗੀ, ਪਤਾ ਨਹੀਂ ਕੌਣ ਰੋਹਤਾ, ਕੀ ਨਾਂ ਉਹਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕੀ ਨਾਂ ਹੈ। ਉਹ ਕਹਿ ਰਹੀ ਸੀਗੀ ਆਪਣੇ ਇਧਰੋਂ ਕਲਾਕਾਰ ਨੇ Punjab ਦੇ, ਵਧੀਆ ਵਿਚਾਰੇ ਉੱਗੇ ਹੋਏ ਨੇ, ਵਧੀਆ ਯਾਰ ਮਿਹਨਤੀ ਬੰਦੇ ਨੇ ਸਾਰੇ, ਹਨਾ। ਤੂੰ ਖਾਲਿਸਤਾਨੀ ਹੈ, ਤੂੰ ਟੈਰਰਿਸਟ ਹੈ, ਤੂੰ ਫਲਾਨਾ ਹੈ, ਤੂੰ ਧਮਕਾ ਹੈ। ਵੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਯਾਰ ਜਿਹੜਾ ਜਮਾਂ ਸਿਰੇ ਦਾ ਚਵਲ ਹੁੰਦਾ ਬੰਦਾ, ਹਨਾ, ਮੈਂ ਸੌਰੀ ਟੂ ਸੇ, ਅੱਜ ਮੈਂ ਥੋੜਾ ਜਿਹਾ ਮੈਨੂੰ ਖਿਝ ਵੀ ਚੜੀ ਹੋਈ ਹੈ ਹਨਾ, ਤੇ ਸ਼ਾਇਦ ਮੇਰੇ ਤੋਂ ਕੋਈ ਕੁਝ ਮਿਸਬਿਹੇਵ ਜਾਂ ਕੁਝ ਗਲਤ ਗੱਲਾਂ ਇਹੋ ਜਿਹੀਆਂ ਕਹੀਆਂ ਜਾਣਗੀਆਂ ਜਿਹੜੀਆਂ ਮੈਂ ਯਾਨੀ ਕਿ ਸੋਸ਼ਲੀ ਆਪਾਂ ਨਹੀਂ ਕਹਿ ਸਕਦੇ, ਪਰ ਮੈਨੂੰ ਸੱਚੀਓ ਬੁਰਾ ਲੱਗਿਆ, ਟੋਟਲੀ ਹਰਟ। ਤੇ ਮੈਂ ਦੇਖ ਰਿਹਾ ਵੀ ਯਾਰ ਇੱਕ ਬੰਦਾ ਪੱਗ ਬੰਨ੍ਹ ਕੇ ਕੋਈ ਕੰਮ ਕਰ ਰਿਹਾ ਹਨਾ, ਇਹਦਾ ਮਤਲਬ ਇਹ ਉਹ ਖਾਲਿਸਤਾਨੀ ਹੈ, ਉਹ ਟੈਰਰਿਸਟ ਆ। ਤੁਸੀਂ ਝੰਡੇ ਚੱਕੀ ਫਿਰੋ, ਤੁਸੀਂ ਪਾਰਟੀਆਂ ਬਣਾ ਕੇ ਪ੍ਰਮੋਟ ਕਰੀ ਜਾਓ ਵੀ ਫਲਾਨੀ ਪਾਰਟੀ ਨੂੰ ਸਪੋਰਟ, ਅਸੀਂ ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਤੁਸੀਂ ਟੈਰਰਿਸਟ ਹੋ। ਜੇ ਅਸੀਂ ਇੱਕ ਫੋਟੋ ਚੱਕ ਲਈ, ਅਸੀਂ ਕਿਸਾਨਾਂ ਦੇ ਹੱਕ 'ਚ ਬੋਲ ਪਏ ਤਾਂ ਅਸੀਂ ਟੈਰਰਿਸਟ ਹੋ ਗਏ, ਠੀਕ ਹੈ ਨਾ? ਇਹ ਕਿੱਥੋਂ ਦਾ ਅਸੂਲ ਹੈਗਾ? ਨਾਲੇ ਬੋਲਦਾ ਵੀ ਉਹ ਹੈ ਵੀ ਜਿਹੜਾ ਜਮਾਂ ਸਿਰ ਦਾ ਚਵਲ ਨਾਲ, ਜਿਹਨੂੰ ਦੁੱਕੀ ਕੋਈ ਸਾਲਾ ਪੁੱਛਦਾ ਨਹੀਂ, ਪਤਾ ਨਹੀਂ ਇੱਕ ਅੱਧਾ ਰੋਲ ਕੀਤਾ ਹੋਣਾ, ਪਤਾ ਨਹੀਂ ਨਾ ਕੀਤਾ ਹੋਣਾ, ਠੀਕ ਹੈ ਨਾ? ਜਿਹੜੇ ਤੁਸੀਂ ਅੱਜ ਬਕਵਾਸ ਕਰ ਰਹੇ ਹੋ ਸਾਰੇ, ਜਿਹੜੇ ਬੋਲ ਰਹੇ ਹੋ ਵੀ ਐਂ ਆ ਫਲਾਨਾ ਧਮਕਾ, ਠੀਕ ਹੈ ਨਾ? ਕਦੇ ਖੇਤੀ ਕਰਕੇ ਦੇਖਿਓ, ਗਰਾਊਂਡ ਰਿਐਲਿਟੀ ਤੇ ਆ ਕੇ, ਇੱਥੇ ਗਰਾਊਂਡ ਤੇ ਆ ਕੇ ਦੇਖਿਓ, ਇੱਕ ਫਸਲ ਬੀਜ ਬੀਜਣ ਤੇ, ਠੀਕ ਹੈ, ਉਹਨੂੰ ਪਾਲਣ ਤੇ, ਉਹਨੂੰ ਵੱਢਣ ਤੇ ਕਿੰਨੀ ਮਿਹਨਤ ਲੱਗਦੀ ਹੈ ਤੇ ਕਿੰਨਾ ਜ਼ੋਰ ਲੱਗਦਾ। ਤੇ ਉਸ ਉਸ ਫਸਲ ਵਾਲੇ ਨੂੰ, ਉਸ ਉਸ ਮਿਹਨਤਕਸ਼ ਬੰਦੇ ਨੂੰ ਤੁਸੀਂ ਸਾਲਿਓ ਕਹਿ ਰਹੇ ਹੋਗੇ ਵੀ ਤੁਸੀਂ ਖਾਲਿਸਤਾਨੀ ਹੋ, ਤੁਸੀਂ ਟੈਰਰਿਸਟ ਹੋ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਸ਼ਰਮ ਦਾ ਘਾਟਾ ਹੈ।
ਨਾਲ ਤੁਸੀਂ ਗੱਲਾਂ ਕਰ ਰਹੇ ਹੋ ਵੀ ਆਹ ਵੀ ਆਹ bollywood ਫਲਾਨਾ ਧਮਕਾ, bollywood ਦੀ ਕਿਸੇ ਨੇ, ਠੀਕ ਹੈ ਨਾ? ਸਾਡੇ bollywood ਤੋਂ ਵੀ ਤਾਂਹ ਦੇ ਲੋਕ ਜਾਣਦੇ ਨੇ, ਠੀਕ ਹੈ ਨਾ? ਹਜੇ ਤੱਕ ਜਿੰਨੇ ਇੱਥੋਂ Punjab ਦੇ ਆਰਟਿਸਟ ਹੈ, ਓਵਰਆਲ ਵਰਲਡ ਮੁੱਛ ਖੜੀ ਹੈ ਉਹਨਾਂ ਦੀ ਸਾਰਿਆਂ ਦੀ, ਠੀਕ ਹੈ ਨਾ? ਸਾਡੀ ਗੱਲ ਕਰੋ, ਬੋਲੀ ਬੁੱਲੀਵੁੱਡ ਨੂੰ ਅਸੀਂ ਜੁੱਤੀ ਦੇ ਬਰਾਬਰ ਵੀ ਨਹੀਂ ਸਮਝਦੇ ਕਿਸੇ, ਠੀਕ ਹੈ ਨਾ?
ਬਿਗ ਬੌਸ ਫੇਮ ਹਿਮਾਂਸ਼ੀ ਖੁਰਾਨਾ ਨੇ ਇਹਨਾਂ ਦੋਵੇਂ ਅਦਾਕਾਰਾਂ ਲਈ ਇੱਕ ਸ਼ਬਦ ਯੂਜ਼ ਕੀਤਾ ਹੈ, ਤਿਤਲੀਆਂ। ਕਿ ਇਸ ਪੂਰੇ ਮੁੱਦੇ 'ਚ ਜੋ ਇਹ ਦੋਨੇ ਤਿਤਲੀਆਂ ਘੁੰਮ ਰਹੀਆਂ ਨੇ, ਇਹ ਮਾੜੇ ਵਰਡਸ ਯੂਜ਼ ਕਰਕੇ ਸਾਡੇ ਖਿਲਾਫ ਹੇਟ ਫੈਲਾ ਰਹੀਆਂ ਨੇ ਤੇ ਆਮ ਲੋਕਾਂ ਨੂੰ ਭੜਕਾਉਣ ਦੀਆਂ ਕੋਸ਼ਿਸ਼ਾਂ ਇਹ ਦੋਵੇਂ ਲਗਾਤਾਰ ਕਰ ਰਹੀਆਂ ਨੇ।
ਜੋ ਵੀ ਇਹ ਜੋ ਵੀ ਇਹ ਬੋਲ ਰਹੇ ਨੇ, ਠੀਕ ਹੈ, ਆਪ ਇਹਨਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬੀ ਬਹੁਤ ਪੀਸਫੁਲੀ ਇਸ ਪ੍ਰੋਟੈਸਟ ਨੂੰ ਅੱਗੇ ਵਧਾ ਰਹੇ ਨੇ, ਬਹੁਤ ਪੀਸਫੁਲੀ ਇਹ ਚੀਜ਼ ਮਨਵਾਉਣ ਦੀ ਕੋਸ਼ਿਸ਼ ਕਰ ਰਹੇ, ਆਪਣਾ ਹੱਕ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਜੋ ਵਿੱਚ ਤਿਤਲੀਆਂ ਆ ਰਹੀਆਂ ਨੇ ਨਾ ਵਿੱਚੋਂ ਨਿਕਲ ਕੇ, ਜੋ ਕੁਝ ਵੀ ਬੋਲ ਰਹੀਆਂ ਨੇ, ਉਹ ਜਾਣਬੁੱਝ ਕੇ ਐਸੇ ਸੈਂਸਿਟਿਵ ਵਰਡਸ ਦਾ ਇਸਤੇਮਾਲ ਕਰ ਰਹੀਆਂ ਨੇ ਜਿਹਦੇ ਨਾਲ ਉਹਨਾਂ ਨੂੰ ਇਹ ਆਮ ਲੋਕਾਂ ਨੂੰ ਭੜਕਾ ਰਹੇ ਨੇ, ਆਮ ਲੋਕਾਂ ਨੂੰ ਪ੍ਰੋਵੋਕ ਕਰ ਰਹੇ ਨੇ, ਪੋਕ ਕਰ ਰਹੀਆਂ ਨੇ, ਤਾਂ ਕਿ ਕੋਈ ਐਸੀ ਕੋਈ ਭੜਕ ਕੇ ਜਾਂ ਕੋਈ ਐਸੀ ਗੱਲ ਕਰਕੇ ਇੱਕੋ ਦਮ ਹੀ ਮੁੱਦਾ ਕ੍ਰੀਏਟ ਹੋਵੇ ਔਰ ਸਰਕਾਰ ਨੂੰ ਮੌਕਾ ਮਿਲੇ ਸਾਡੇ ਖਿਲਾਫ ਕੋਈ ਐਕਸ਼ਨ ਲੈਣ ਦਾ ਜਾਂ ਕੁਝ ਵੀ ਗਲਤ ਕਰਨ ਦਾ। ਸੋ ਇਹੋ ਜਿਹੀਆਂ ਤਿਤਲੀਆਂ ਦੇ ਪਿੱਛੇ ਜਾ ਕੇ ਜਾਂ ਇਹਨਾਂ ਦੇ ਬੋਲਣ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਬਿਲਕੁਲ ਵੀ ਉਸ ਚੀਜ਼ ਵੱਲ ਭਟਕਣਾ ਨਹੀਂ ਹੈਗਾ। ਕੋਈ ਵੀ ਆਪਾਂ ਐਸੀ ਹਰਕਤ ਜਾਂ ਕੋਈ ਐਸੀ ਉਹ ਨਹੀਂ ਕਰਨੀ ਕਿ ਜਿਹਦੇ ਨਾਲ ਸੈਂਟੀਮੈਂਟਸ ਹਰਟ ਹੋਣ ਕਿਸੇ ਨਾਲ ਕਿਸੇ ਦੇ। ਕੋਈ ਹੋਰ ਸਟੇਟ ਦੇ ਫਾਰਮਰਸ ਜਾ ਰਹੇ ਆ, ਨਹੀਂ ਜਾ ਰਹੇ, ਸਾਨੂੰ ਨਹੀਂ ਪਤਾ, ਮੀਡੀਆ ਨਹੀਂ ਦਿਖਾ ਰਿਹਾ ਦਿਖਾ ਰਿਹਾ ਲੇਕਿਨ ਅਗਰ Punjab ਜਾ ਰਹੇ ਆ, ਅਸੀਂ ਪੰਜਾਬੀ ਆ, ਅਸੀਂ ਸਾਰੇ ਜਾਣੇ ਇੱਕ ਹੈਗੇ ਆ। ਹੋਰ ਵੀ ਚੱਲਣਗੇ, ਉਹਨਾਂ ਨੂੰ ਵੀ welcome ਆ। ਬਟ ਜਿਹੜੀਆਂ ਚੀਜ਼ਾਂ ਇੱਕੋ ਦਮ ਆ ਕੇ ਬੋਲ ਰਹੀਆਂ ਨੇ, ਇਹ ਪਹਿਲੇ ਕਿੱਥੇ ਸੀਗੀਆਂ? ਇੱਕੋ ਦਮ ਹੀ ਹੁਣ ਜਦੋਂ ਪ੍ਰੈਸ਼ਰ ਪੈਣ ਲੱਗਾ, ਇੰਨੇ ਲੋਕ ਇੰਨੀ ਤਾਦਾਦ ਚ ਇਕੱਠੇ ਹੋ ਗਏ, ਇੰਨੇ ਲੋਕ ਇੰਨੇ ਪੀਸਫੁਲੀ ਉੱਥੇ ਤੱਕ ਉਹਨਾਂ ਤੇ ਪ੍ਰੈਸ਼ਰ ਬਣਾ ਰਹੇ ਨੇ, ਸੋ ਇੱਕੋ ਦਮ ਵਿੱਚੋਂ ਨਿਕਲ ਕੇ ਆ ਕੇ ਐਸੀਆਂ ਗੱਲਾਂ ਕਰ ਰਹੀਆਂ ਨੇ ਜਿਹਦੇ ਨਾਲ ਕੱਲਾ ਕੱਲਾ ਸੈਲੈਬ੍ਰਿਟੀ ਜੋ ਜੋ ਬਹੁਤ ਪੀਸ ਮਾਈਂਡ ਦੇ ਵੀ ਨੇ, ਉਹ ਵੀ ਆ ਕੇ ਬੋਲੇ ਨੇ ਉਹਨਾਂ ਨੂੰ, ਸੋ ਉਹਨੂੰ ਅਟੈਂਸ਼ਨ ਮਿਲ ਰਹੀ ਹੈ ਉਸ ਚੀਜ਼ ਨਾਲ। ਤੋ ਆਪਾਂ ਨੂੰ ਨਹੀਂ ਉਹਨੂੰ ਅਟੈਂਸ਼ਨ ਦੇਣੀ। ਉਹ ਉਹ ਮੈਨੂੰ ਲੱਗਦਾ ਉਹਨੂੰ ਨੀਂਦ ਨਹੀਂ ਆਈ ਹੋਣੀ ਇੰਨੀ ਅਟੈਂਸ਼ਨ ਮਿਲਣ ਤੋਂ ਬਾਅਦ।
sidhu moosewala ਤੇ ਹਿਮਾਂਸ਼ੀ ਖੁਰਾਨਾ ਨੇ ਲਗਾਤਾਰ Punjab ਦੇ ਕਿਸਾਨਾਂ ਲਈ ਆਵਾਜ਼ ਚੁੱਕੀ ਹੈ ਤੇ ਪੂਰੇ Punjab ਦੇ ਕਲਾਕਾਰ ਇਕਜੁੱਟ ਹੋਏ ਨੇ। ਹੁਣ ਦੂਜੇ ਪਾਸੇ bollywood ਅਦਾਕਾਰ ਸੋਨੂ ਸੂਦ ਨੇ ਵੀ ਕਿਸਾਨਾਂ ਲਈ ਆਪਣੀ ਆਵਾਜ਼ ਬੁਲੰਦ ਕੀਤੀ ਹੈ ਅਤੇ ਸੋਸ਼ਲ ਮੀਡੀਆ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਸੋਨੂ ਨੇ ਆਪਣੇ ਅਫੀਸ਼ੀਅਲ Twitter ਅਕਾਊਂਟ ਤੋਂ ਕਿਸਾਨਾਂ ਲਈ ਲਿਖਿਆ, ਕਿਸਾਨਾਂ ਦਾ ਦਰਜਾ ਮਾਂ-ਬਾਪ ਤੋਂ ਘੱਟ ਨਹੀਂ ਹੁੰਦਾ।
ਸੋਸ਼ਲ ਮੀਡੀਆ ਤੇ ਸੋਨੂ ਸੂਦ ਦਾ ਇਹ ਟਵੀਟ ਬਹੁਤ ਵਾਇਰਲ ਹੋ ਰਿਹਾ ਹੈ। ਸੋਨੂ ਦੇ ਕਈ ਫੈਨਸ ਟਵੀਟ ਨੂੰ ਬਹੁਤ ਪਸੰਦ ਕਰ ਰਹੇ ਨੇ ਅਤੇ ਟਿੱਪਣੀ ਕਰ ਆਪਣੀ ਫੀਡਬੈਕ ਦੇ ਰਹੇ ਨੇ। Punjab ਦੇ ਪੁੱਤਰ ਸੋਨੂ ਸੂਦ ਦਾ ਹੁਣ Punjab ਦੇ ਕਿਸਾਨਾਂ ਨੂੰ ਇੰਤਜ਼ਾਰ ਹੈ ਕਿ ਉਹ ਵੀ ਮੈਦਾਨ 'ਚ ਆ ਕੇ ਕਿਸਾਨਾਂ ਦਾ ਸਮਰਥਨ ਕਰਨਗੇ। ਫਿਲਹਾਲ ਸੋਨੂ ਸੂਦ ਸੋਸ਼ਲ ਮੀਡੀਆ ਰਾਹੀਂ ਕਿਸਾਨਾਂ ਦਾ ਸਾਥ ਦੇ ਰਹੇ ਨੇ। ਦੇਖਣਾ ਹੋਏਗਾ ਕਿ ਆਉਣ ਵਾਲੇ ਵਕਤ 'ਚ ਸੋਨੂ ਸੂਦ ਦਿੱਲੀ ਬਾਰਡਰ 'ਚ ਪਹੁੰਚ ਕੇ ਕਿਸਾਨਾਂ ਲਈ ਆਵਾਜ਼ ਚੁੱਕਦੇ ਨੇ ਜਾਂ ਨਹੀਂ, ਪਰ Punjab ਦੇ ਕਲਾਕਾਰ ਲਗਾਤਾਰ ਕਿਸਾਨਾਂ ਦੇ ਨਾਲ ਖੜੇ ਨੇ।